ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਹਾਂ gurinderpal singh.
ਮੈਂ ਸੁਨੈਨਾ।
ਅੱਜ ਅਸੀਂ ਦੋਵੇਂ ਇਕੱਠੇ ਹੋਏ ਹਾਂ ਇੱਕ ਗੱਲਬਾਤ ਦੇ ਲਈ। ਅ, ਗੱਲਬਾਤ ਅਸੀਂ ਕਰਨੀ ਹੈ ਠੰਡ ਦੇ ਬਾਰੇ। ਉਹ ਗੱਲਾਂ ਕਰਨੀਆਂ ਨੇ ਜਿਹੜੀਆਂ ਠੰਡ ਦੇ ਵਿੱਚ ਬਹੁਤ ਹੀ ਜ਼ਰੂਰੀ ਹੁੰਦੀਆਂ ਨੇ ਤੇ ਕਿਵੇਂ ਆਪਣਾ ਰੱਖ ਰਖਾਵ ਰੱਖਣਾ ਹੈ, ਉਹਦੇ ਬਾਰੇ ਵੀ ਅਸੀਂ ਅੱਜ ਗੱਲਬਾਤ ਕਰਾਂਗੇ।
ਜੀ ਹਾਂ।
ਹੋਰ ਸੁਣਾਣਾ, ਕੀ ਹਾਲ ਚਾਲ ਤੁਹਾਡਾ?
ਮੈਂ ਵਧੀਆ, ਤੁਸੀਂ ਦੱਸੋ?
ਲੱਗਦਾ ਕੋਟ ਪਾ ਕੇ ਹਨਾ ਆਪਾਂ ਐ ਲੱਗ ਰਿਹਾ ਜਿਵੇਂ ਪਤਾ ਨਹੀਂ ਕਿੰਨੀ ਕੁ ਠੰਡ ਲੱਗ ਰਹੀ ਹੁੰਦੀ ਹੈ।
ਹੂੰ ਹੂੰ ਯਾ ਲੱਗਦੀ ਵੀ ਆ।
ਪਰ ਸਟੂਡੀਓ 'ਚ ਦੇਖੋ ਠੰਡ ਤਾਂ ਲੱਗਦੀ ਹੀ ਲੱਗਦੀ ਹੈ, ਪਰ ਬਾਹਰ ਜਦੋਂ ਆਪਾਂ ਜਾਂਦੇ ਹਾਂ ਨਾ ਸੁਨੈਣਾ, ਬਾਈਕ ਦੇ ਉੱਤੇ ਜਾਂਦੇ ਹਾਂ ਜਾਂ ਫਿਰ ਇੱਦਾਂ ਹੀ ਕਈ ਵਾਰ ਆਪਾਂ ਪੈਦਲ ਜਾਂਦੇ ਹਾਂ, ਤਾਂ ਸਵੇਰੇ ਸਵੇਰੇ ਤੇ ਸ਼ਾਮ ਨਾਲ ਇੰਨੀ ਜ਼ਿਆਦਾ ਠੰਡ ਲੱਗਦੀ ਹੈ ਕਿ ਜਿਹੜੇ ਸਾਡੇ ਹੱਥ ਨੇ ਨਾ ਉਹ ਨਾ ਮਤਲਬ ਕਿ ਠਰ ਜਾਂਦੇ ਆ।
ਲੱਗਦੀ ਆ, ਠੰਡ ਹੈਗੀ ਆ। ਹੂੰ ਠਰ ਜਾਂਦੇ। ਇੱਕ ਚੀਜ਼ ਹੋਰ, ਠੰਡ ਦੇ ਨਾਲ ਨਾਲ ਸੀਤ ਲਹਿਰ ਵੀ ਚੱਲ ਰਹੀ ਆ ਨਾ, ਹਵਾ ਦੇਖੋ ਕਿੰਨੀ ਜ਼ਿਆਦਾ ਚੱਲਦੀ ਆ ਬਾਹਰ। ਠੰਡ ਤਾਂ ਹੈਗੀ ਉਹ ਹੈਗੀ ਆ, ਨਾਲ ਫੌਗ ਕਿੰਨੀ ਜ਼ਿਆਦਾ ਹੋਈ ਪਈ ਆ ਬਾਹਰ।
ਦੇਖੋ ਧੁੰਦ ਨੇ ਦਾ ਜਿਹੜਾ ਧੁੰਦ ਦਾ ਜਿਹੜਾ ਕਹਿਰ ਰਹਿੰਦਾ ਉਹ ਸਵੇਰੇ ਸਵੇਰੇ ਰਹਿੰਦਾ, ਪਰ ਹੁਣ ਜਿਹੜੇ ਦਿਨ ਨੇ ਉਹ ਦਸੰਬਰ ਦੇ ਦਿਨ ਚੱਲ ਰਹੇ ਨੇ ਅੰਗਰੇਜ਼ੀ ਮਹੀਨੇ ਦੇ ਅਨੁਸਾਰ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਠੰਡ ਹੈ ਨਾ ਹੋਰ ਵੀ ਵਧਣ ਵਾਲੀ ਹੈ ਤੇ ਜਿਹੜੀ ਧੁੰਦ ਦਾ ਜਿਹੜਾ ਉਹ ਕਹਿੰਦੇ ਨਾ ਕਿ ਉਹ ਜਿਹੜਾ ਜ਼ੋਰ ਹੈ ਹੋਰ ਜ਼ਿਆਦਾ ਤੇਜ਼ ਹੋ ਜਾਏਗਾ।
ਹੂੰ ਹੂੰ ਹੋਰ ਵੀ ਵਧਣੀ ਆ। ਹੂੰ ਜੀ।
ਕਿਉਂਕਿ ਤੁਸੀਂ ਦੇਖੋ ਅ, ਆਪਾਂ ਉਡੀਕਦੇ ਰਹਿੰਦੇ ਹਾਂ, ਖਾਸ ਕਰਕੇ ਦਸੰਬਰ ਦੇ ਮਹੀਨੇ ਦੇ ਵਿੱਚ ਵੀ ਤੇ ਜਨਵਰੀ ਦੇ ਮਹੀਨੇ ਦੇ ਵਿੱਚ ਵੀ, ਕਿ ਜਿਹੜਾ ਜਿਹੜਾ ਸੂਰਜ ਹੈ, ਸੂਰਜ ਦੇਵਤਾ ਕਦੋਂ ਆਏਗਾ, ਕਿਉਂਕਿ ਸ- ਗਿਆਰਾਂ ਕੁ ਵੱਜਦੇ ਨੇ, ਧੁੰਦ ਪਈ ਪਈ ਹੁੰਦੀ ਹੈ ਤੇ ਗਿਆਰਾਂ ਕੁ ਵਜੇ ਹਲਕਾ ਜਿਹਾ ਕਿਤੇ ਕਿਤੇ ਸੂਰਜ ਕਈ ਵਾਰ ਦਿਖਦਾ, ਕਈ ਵਾਰ ਤਾਂ ਦਿਖਦਾ ਹੀ ਨਹੀਂ ਹੈਗਾ।
ਕਦੋਂ ਆਏਗਾ? ਹੂੰ ਹੂੰ ਹੁਣ ਤਾਂ ਥੋੜਾ ਥੋੜਾ ਦਿਖਦਾ ਆ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਨਹੀਂ ਦਿਖਣਾ ਹੈਗਾ ਬਿਲਕੁਲ ਵੀ।
ਦੇਖੋ ਦੇਖੋ ਇਹ ਮੌਸਮ ਵਿਭਾਗ ਮੁ- ਮੁਤਾਬਿਕ ਉਹ ਕਹਿੰਦੇ ਨੇ ਕਿ ਜਿਹੜੀ ਇਸ ਵਾਰ ਠੰਡ ਹੈ ਉਹ ਬਹੁਤ ਜ਼ਿਆਦਾ ਹੋਣ ਵਾਲੀ ਹੈ ਤੇ ਧੁੰਦ ਵੀ ਬਹੁਤ ਪਏਗੀ।
ਹੂੰ ਹੋਣ ਵਾਲੀ ਆ।
ਤੇ ਦੇਖੋ ਸ਼ੀਤ ਲਹਿਰ ਦੀ ਤੁਸੀਂ ਗੱਲ ਕੀਤੀ, ਸ਼ੀਤ ਲਹਿਰ ਦਿਨ ਵੇਲੇ ਚੱਲਦੀ ਹੈ, ਰਾਤ ਵੇਲੇ ਤਾਂ ਤੁਸੀਂ ਦੇਖੋ ਕਿ ਅਗਰ ਅਸੀਂ ਜਾ ਰਹੇ ਹੁੰਦੇ ਨਾ ਤਾਂ ਉਸ ਸਮੇਂ ਵੀ ਠੰਡ ਬਹੁਤ ਲੱਗਦੀ ਹੈ।
ਹੂੰ ਬਹੁਤ ਲੱਗਦੀ ਹੈ।
ਪਰ ਸਾਨੂੰ ਨਾ ਇੱਕ ਗੱਲ ਹੋਰ ਇੱਥੇ ਮੈਂ ਕਰਨੀ ਚਾਹੂੰਗਾ, ਜਿਹੜੇ ਬੇਜ਼ੁਬਾਨ ਜਾਨਵਰ ਨੇ ਜਿਵੇਂ ਕੁੱਤੇ ਹੋ ਗਏ ਨੇ ਜਾਂ ਫਿਰ ਹੋਰ ਕੋਈ ਵੀ ਅ, ਸਾਨੂੰ ਜਾਨਵਰ ਦਿਖਦਾ ਤਾਂ ਸਾਨੂੰ ਨਾ ਉਹਦੀ ਥੋੜ੍ਹੀ ਜਿਹੀ ਕੇਅਰ ਕਰਨੀ ਚਾਹੀਦੀ ਹੈ।
ਹੂੰ ਹੂੰ
ਤਾਂ ਸਾਡੇ ਘਰਾਂ ਦੇ ਆਸ-ਪਾਸ ਅਸੀਂ ਦੇਖਦੇ ਹਾਂ ਕਈ ਵਾਰ ਕੁੱਤੇ ਛੋਟੇ-ਛੋਟੇ ਪੱਪੀਜ਼ ਹੁੰਦੇ ਨੇ ਨਾ, ਉਹ ਫਿਰ ਰਹੇ ਹੁੰਦੇ ਨੇ, ਤਾਂ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਉਹਨਾਂ ਦੀ ਥੋੜ੍ਹੀ ਜਿਹੀ ਰਖਵਾਲੀ ਕਰੀਏ, ਹੈ ਨਾ, ਉਹਨਾਂ ਦਾ ਛੋਟਾ ਮੋਟਾ ਜਿਹਾ ਘਰ ਜਿਹਾ ਬਣਾ ਦਈਏ।
ਹੂੰ ਜਾਂ ਉਹਨਾਂ ਨੂੰ ਬਲੈਂਕਟਸ ਦੇ ਦਈਏ ਹਨਾ, ਜਿਵੇਂ ਉਹਨਾਂ ਲਈ ਬਣਾ ਦਈਏ ਕੋਈ, ਮਤਲਬ ਕੋਈ ਬਹੁਤ ਜ਼ਿਆਦਾ ਢੁਕਵੀਂ ਜੀ ਜਗ੍ਹਾ ਹੋਵੇ ਜਿਹਦੇ ਵਿੱਚ ਆਪਾਂ ਉਹਨਾਂ ਨੂੰ ਕਵਰ ਕਰਕੇ ਰੱਖ ਸਕਦੇ ਹਾਂ ਵੀ ਕੋਈ ਜਿਵੇਂ ਖਾਲੀ ਪਲਾਂਟਸ ਵਗੈਰਾ ਪਏ ਹੁੰਦੇ ਨੇ ਹਨਾ, ਖਾਲੀ ਪਲਾਂਟਾਂ ਤੇ ਆਪਾਂ ਉਹਨਾਂ ਨੂੰ।
ਦੇਖੋ ਥੋੜ੍ਹਾ ਜਿਹਾ ਘਰ ਜ਼ਿਆਦਾ ਬਣਾ ਦੇਣਾ ਚਾਹੀਦਾ, ਇਸ ਦੇ ਨਾਲ ਇੱਕ ਨਾ ਪੁੰਨ ਦਾ ਪੁੰਨ ਹੋ ਜਾਂਦਾ ਤੇ ਉਹਨਾਂ ਦਾ ਸਹਾਇਤਾ ਹੋ ਜਾਂਦੀ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਹੁਣ ਆਪਾਂ ਗੱਲ ਕਰਾਂਗੇ ਥੋੜ੍ਹੀ ਖਾਣ ਪੀਣ ਦੀ। ਤੇ ਸਿਆਲ ਦੇ ਵਿੱਚ ਪਿੰਨੀਆਂ ਪੁੰਨੀਆਂ ਬਣ ਗਈਆਂ ਤੁਹਾਡੇ ਘਰੇ ਕਿ ਨਹੀਂ?
ਹੂੰ ਅਲਸੀ ਦੀਆਂ ਜਾਂ ਖੋਏ ਦੀਆਂ?
<laughs> ਜੀ ਬਣ ਗਈਆਂ।
ਹਾਂ, ਬਣਾਈ ਜਾਂਦੇ ਨੇ, ਬਸ ਗਜਰੇਲਾ ਮੈਨੂੰ ਬਹੁਤ ਪਸੰਦ ਹੈ।
ਹੂੰ ਗਜਰੇਲਾ
ਗਜਰੇਲਾ ਤਾਂ ਹੋਵੇ ਦੇਸੀ ਘਿਓ ਚ ਬਣਿਆ ਹੋਵੇ ਤੇ ਨਾਲ ਕਾਜੂ ਬਦਾਮ ਪਾਏ ਹੋਣ, ਦਾ ਖਾਂ ਸਵਾਦ ਵੱਖਰਾ ਹੀ ਆ।
ਨਜ਼ਾਰਾ ਆਉਂਦਾ ਖਾਣ ਦੇ, ਪਕੌੜੇ ਹੋ ਗਏ, ਬਹੁਤ ਕੁਝ ਖਾਣ ਨੂੰ ਦਿਲ ਕਰਦਾ, ਸਾਗ, ਮੱਕੀ ਦੀ ਰੋਟੀ ਤੇ ਉਹ ਤਾਂ ਮੇਰੇ ਫੇਵਰੇਟ ਨੇ ਜੀ।
ਹੂੰ ਮੱ
ਦੇਖੋ ਲੱਸੀ ਨਾਲ ਵਿੱਚ ਮੱਖਣੀ ਪਾਈ ਹੋਵੇ, ਹੈ ਨਾ, ਉਹ ਨਜ਼ਾਰਾ ਹੀ ਬੜਾ ਖੂਬਸੂਰਤ ਹੈ ਖਾਣ ਦਾ ਸਵਾਦ।
ਲੱਸੀ। ਹੂੰ ਹੂੰ
ਸਾਡੇ punjab ਦਾ ਅਮੀਰ ਵਿਰਸਾ ਤੇ ਅਮੀਰ ਸੱਭਿਆਚਾਰ ਹੈ ਤੇ ਸਾਡੀਆਂ ਸਾਡੀਆਂ ਖੁਰਾਕਾਂ ਨੇ ਨਾ ਇੰਨੀਆਂ ਕੁ ਅਮੀਰ ਨੇ, ਇੰਨੀਆਂ ਕੁ ਸਵਾਦ ਨੇ ਕਿ ਕਹਿੰਦੇ ਕਿ ਜੇ ਕੋਈ ਬਾਹਰੋਂ ਵੀ ਵਿਦੇਸ਼ 'ਚ ਕੋਈ ਆਉਂਦਾ ਨਾ, ਉਹ ਵੀ ਕਹਿੰਦਾ ਕਿ ਵਾਹ ਕਿਆ ਨਜ਼ਾਰਾ ਹੈ।
ਜੀ ਬਿਲਕੁਲ। ਹੂੰ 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 ਸਿਆਲ ਦੇ ਵਿੱਚ ਤਾਂ ਸਬਜ਼ੀਆਂ ਵੀ ਇੱਕ ਅਲੱਗ ਤੋਂ ਹੀ ਆਉਂਦੀਆਂ ਨੇ, ਜਿਵੇਂ ਗਾਜਰ ਮਟਰ ਦੀ ਸਬਜ਼ੀ ਸਪੈਸ਼ਲ ਸਰਦੀਆਂ 'ਚ ਹੀ ਆਉਂਦੀ ਆ, ਮੇਥਿਆਂ ਦੀ ਭੁਰਜੀ ਹੋ ਗਈ ਹਨਾ, ਇਹ ਸਾਰੇ ਸਪੈਸ਼ਲ ਸਾ ਮਤਲਬ ਸਾਗ ਹੋ ਗਏ, ਸਾਰਾ ਸਰਦੀਆਂ ਦਾ ਹੀ ਸੀਜ਼ਨ ਦੀਆਂ ਸਬਜ਼ੀਆਂ ਨੇ।
ਹੂੰ ਹੂੰ ਦੇਖੋ ਸਿਆਲ ਦੇ ਵਿੱਚ ਕੀ ਹੁੰਦਾ ਨਾ, ਇਹ ਜਿਹੜੀਆਂ ਸਬਜ਼ੀਆਂ ਖਰਾਬ ਨਹੀਂ ਹੁੰਦੀਆਂ, ਤੇ ਇੱਕ ਮੌਸਮ ਇੰਨਾ ਅਨੁਕੂਲ ਹੁੰਦਾ ਕਿ ਹਰ ਇੱਕ ਚੀਜ਼ ਬੜੀ ਸੌਖੀ ਪੈਦਾ ਹੋ ਜਾਂਦੀ ਹੈ।
ਹੂੰ ਬਿਲਕੁਲ। ਹੂੰ
ਤੇ ਗਰਮੀ ਦੇ ਵਿੱਚ ਤਾਂ ਤੁਸੀਂ ਦੇਖੋ ਕਿ ਬਰਸਾਤ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ, ਸਬਜ਼ੀਆਂ ਮੀਂਹ ਪੈ ਕੇ ਖਰਾਬ ਵੀ ਹੋ ਜਾਂਦੀਆਂ ਨੇ, ਹੈ ਨਾ।
ਹੂੰ
ਤੇ ਮੋਸਟਲੀ ਸਾਡੇ ਫਿਰ ਦਾਲਾਂ ਵਗੈਰਾ ਹੀ ਖਾਣੀਆਂ ਪੈਂਦੀਆਂ ਨੇ ਆਪਾਂ ਨੂੰ, ਜਾਂ ਫਿਰ ਘੀਆ ਹੋ ਗਿਆ, ਹੈ ਨਾ, ਜਾਂ ਫਿਰ ਕੱਦੂ ਹੋ ਗਿਆ ਜਿਹਨੂੰ ਨਾ ਨਾ ਪੰਪਕਿਨ ਆਪਾਂ ਕਹਿੰਦੇ ਹਾਂ, ਜਾਂ ਫਿਰ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ।
ਹੂੰ ਹੂੰ
ਪਰ ਜਿਹੜਾ ਸਿਆਲ ਹੈ ਨਾ ਦਰਸ਼ਕੋ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਉਹ ਜਿਹੜੀ ਕੁਦਰਤ ਆ ਸਾਨੂੰ ਦਿੰਦੀ ਹੈ।
ਹੂੰ ਉਹ ਸਰਦੀਆਂ ਦੇ ਵਿੱਚ ਤਾਂ ਮੂਲੀਆਂ ਦੇ ਪਰੌਂਠੇ ਹੋ ਗਏ, ਆਲੂਆਂ ਦੇ ਪਰੌਂਠੇ ਹੋ ਗਏ, ਇਹਨਾਂ ਦਾ ਵੀ ਖਾਣ ਦਾ ਇੱਕ ਚਾਹ ਦੇ ਨਾਲ ਵੱਖਰਾ ਹੀ ਸਵਾਦ ਆਣਾ ਸਰਦੀਆਂ ਦੇ ਵਿੱਚ ਤਾਂ।
ਹੂੰ ਅਚਾਰ ਹੋਵੇ ਜੇ ਨਾਲ, ਜਾਂ ਫਿਰ ਮੱਖਣ ਹੋਵੇ।
ਸਰਦੀਆਂ ਦੇ ਸਰਦੀਆਂ 'ਚ weight ਪੱਕਾ ਵੱਧਦਾ ਉਹ ਸਾਰਿਆਂ ਦਾ। ਫਿਰ ਗਰਮੀਆਂ 'ਚ ਪਸੀਨਾ ਲੈ ਲੈ ਘਟਾਉਂਦੇ ਵੀ ਨੇ ਨਾ।
<laughs> ਜੀ ਦੇਖੋ, ਜਿਹੜਾ ਇਹ ਨਜ਼ਾਰਾ ਹੈ ਨਾ ਕੁਦਰਤ ਦਾ, ਸਾਨੂੰ ਹਰ ਇੱਕ ਰੁੱਤ ਦਾ ਲੈਣਾ ਚਾਹੀਦਾ।
ਹੂੰ
ਇਹ ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਤੇ ਸਾਨੂੰ ਹਰ ਇੱਕ ਚੀਜ਼ ਦਾ ਨਜ਼ਾਰਾ ਲੈਣਾ ਚਾਹੀਦਾ ਹੈ, ਪਰ ਇੱਥੇ ਨਾ ਸਾਵਧਾਨੀ ਵੀ ਵਰਤਣੀ ਚਾਹੀਦੀ ਆ।
ਹੂੰ ਹੂੰ
ਕਈ ਵਾਰ ਨਾ ਕੀ ਹੁੰਦਾ, ਆਪਾਂ ਬਹੁਤ ਜ਼ਿਆਦਾ ਖਾ ਲੈਂਦੇ ਹਾਂ ਸਵਾਦ ਸਵਾਦ ਦੇ ਵਿੱਚ, ਵਿਆਹਾਂ ਦੇ ਵਿੱਚ ਕਈ ਵਾਰ ਪਕੌੜੇ ਖਾ ਲਏ ਜਾਂ ਫਿਰ ਉਹ ਇੱਦਾਂ ਦੇ ਸਨੈਕਸ ਵਗੈਰਾ, ਫਾਸਟ food ਵਿਆਹਾਂ ਦੇ ਵਿੱਚ ਅੱਜ ਕੱਲ੍ਹ ਚੱਲਦਾ, ਉਹ ਥੋੜ੍ਹਾ ਜਿਹਾ ਨਾ ਸਾਨੂੰ ਦੇਖ ਪਰਖ ਕੇ ਖਾਣਾ ਚਾਹੀਦਾ।
ਹੂੰ ਹੂੰ ਹੂੰ
ਉਹ ਇਸ ਕਰਕੇ ਕਿਉਂਕਿ ਜਿਹੜੇ ਬਾਹਰ ਦੇ ਜਿਹੜੇ ਖਾਣੇ ਹੁੰਦੇ ਨੇ ਨਾ, ਉਹਦੇ ਵਿੱਚ ਮਸਾਲੇਦਾਰ ਖਾਣਾ ਹੁੰਦਾ,
ਬਿਲਕੁਲ। ਤੇ ਉਹ ਕਾਫੀ ਦਿਨ ਪਹਿਲਾਂ ਵੀ ਪਕਾਉਣਾ ਸਟਾਰਟ ਕਰ ਦਿੰਦੇ ਨੇ, ਤੇ ਫਿਰ ਉਹਨੂੰ ਵਿਆਹ ਵਾਲੇ ਦਿਨ ਜਾਂ ਉਸ ਦਿਨ ਦੇ ਵੀ ਜੋ ਫੰਕਸ਼ਨ ਹੁੰਦਾ ਮੇਨਲੀ ਓਕੇਜ਼ਨ ਤੇ, ਉਹਨੂੰ ਫਿਰ ਨਾ ਫਰਾਈ ਕਰਕੇ ਉਹਨੂੰ ਬਸ ਸਰਵ ਕਰ ਦਿੰਦੇ ਆ, ਜਿਹੜਾ ਕਿ ਆਪਣੀ ਹੈਲਥ ਲਈ ਬਹੁਤ ਜ਼ਿਆਦਾ ਨੁਕਸਾਨ ਕਰਦਾ ਆ।
ਫਰਾਈ ਕਰ। ਹਾਂ, ਤੇ ਉਹ ਵੀ ਗੱਲ ਤੁਹਾਡੀ ਸਿਆਣੀ ਹੈ, ਪਰ ਮੈਂ ਇਹ ਕਹੂੰਗਾ ਕਿ ਕਈ ਵਾਰ ਨਾ ਉਹ ਚੀਜ਼ ਸਾਡੇ ਪੇਟ ਨੂੰ ਖਰਾਬ ਕਰਦੀ ਹੈ, ਸਾਡਾ ਡਾਈਜੈਸਟਿਵ ਸਿਸਟਮ ਖਰਾਬ ਹੋ ਜਾਂਦਾ ਤੇ ਉਹਦੇ ਨਾਲ ਫਿਰ ਸਾਨੂੰ ਡਾਕਟਰਾਂ ਦੇ ਚੱਕਰ ਮਾਰਨੇ ਪੈਂਦੇ।
ਖਰਾਬ ਕਰਦੀ ਹੈ, ਯੈਸ, ਬਿਲਕੁਲ ਖਰਾਬ ਹੁੰਦਾ,
ਸੋ ਕਿਉਂ ਨਾ ਦਰਸ਼ਕੋ, ਆਪਾਂ ਜੇਕਰ ਆਪਾਂ ਵਿਆਹ 'ਚ ਜਾਣਾ, ਇੰਜੋਏ ਖੂਬ ਕਰੋ, ਖਾਓ ਪੀਓ, ਪਰ ਉਨਾ ਕੁ ਖਾਓ ਜਿੰਨੀ ਕੁ ਸਾਡਾ ਜਿਹੜਾ ਪੇਟ ਹੈ ਨਾ ਉਹ ਇਜਾਜ਼ਤ ਦਿੰਦਾ ਤੇ ਪਰਮਿਸ਼ਨ ਦਿੰਦਾ।
ਚੱਕਰ ਮਾਰਨੇ ਪੈਂਦੇ ਆ। ਹੂੰ ਐਡਜਸਟ ਕਰ। ਹੂੰ
ਆਪਾਂ ਖਾਈ ਜਾਂਦੇ ਹਾਂ, ਵੇਟਰ ਤੋਂ ਉਹ ਵੀ ਮੰਗਾ ਲਿਆ, ਆਹ ਵੀ ਮੰਗਾ ਲਿਆ, ਟਿੱਕੀਆਂ ਵੀ ਮੰਗਾ ਲਈਆਂ, ਹੈ ਨਾ, ਭੱਲੇ ਵੀ ਮੰਗਾ ਲਏ, ਨੂਡਲਸ ਵੀ ਖਾ ਲਈਆਂ, ਸਨੈਕਸ ਵੀ ਖਾ ਲਏ, ਪਾਵ ਭਾਜੀ, ਸਾਰਾ ਕੁਛ, ਮਨਚੂਰੀਅਨ ਵਗੈਰਾ, ਫਿਰ ਸਾਰਾ ਕੁਝ ਖਾ ਲੈਂਦੇ, ਪਕੌੜੇ ਵੀ ਖਾ ਲਏ, ਫਿਰ ਐਂਡ ਦੇ ਵਿੱਚ ਰੋਟੀ ਵੀ ਖਾ ਜਾਂਦੇ ਹਾਂ, ਤੇ ਉਹ ਐ ਹੋ ਜਾਂਦਾ ਜਿਵੇਂ ਪਤਾ ਨਹੀਂ ਕੀ ਖਾ ਲਿਆ, ਫਿਰ ਸਾਨੂੰ ਸਾਹ ਵੀ ਨਹੀਂ ਆਉਂਦਾ।
ਖਾਈ। ਹੂੰ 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 ਯਾ
ਸੋ ਐਦਾਂ ਹੋ ਜਾਂਦਾ।
ਹੂੰ
ਫਿਰ ਅਸੀਂ ਈਨੋ ਲੈਂਦੇ ਹਾਂ, ਕੋਈ ਨਿੰਬੂ ਪਾਣੀ ਪੀਂਦਾ, ਕੋਈ ਕਾਲਾ ਨੂਣ ਪਾ ਕੇ ਪੀਂਦਾ, ਸੋ ਇਹ ਚੀਜ਼, ਕੋਈ ਲਿਮਕਾ ਪੀਂਦਾ ਬਾਅਦ ਚ ਆ ਕੇ ਨਾ।
ਹੂੰ
ਸੋ ਆਪਾਂ ਬਹੁਤ ਸਾਰੇ ਤਰੀਕੇ ਅਪਣਾਉਂਦੇ ਹਾਂ। ਸੋ ਕਿਉਂ ਨਾ ਆਪਾਂ ਪਹਿਲਾਂ ਹੀ ਆਪਣਾ ਥੋੜ੍ਹਾ ਸਿਹਤ ਦਾ ਖਿਆਲ ਰੱਖੀਏ ਕਿ ਆਪਾਂ ਨੂੰ ਇਹ ਕੰਮ ਨਾ ਹੀ ਕਰਨੇ ਪੈਣ।
ਹੂੰ ਯਾ।
ਤੇ
ਹੁਣ ਤਾਂ ਲੋਕ ਨਾ ਉਹ ਵੀ ਲਗਾਉਣ ਲੱਗ ਗਏ ਅੱਗ ਦੀ ਧੂਣੀ ਵਗੈਰਾ ਵੀ ਹੁਣ ਬਹੁਤ ਜ਼ਿਆਦਾ। ਮੈਂ ਆ ਰਹੀ ਸੀ ਅੱਜ ਸਵੇਰੇ, ਨਹੀਂ ਠੰਡ ਸੀਗੀ ਜਦੋਂ ਮੈਂ ਆ ਰਹੀ ਸੀਗੀ ਤਾਂ ਲੋਕਾਂ ਨੇ ਲਗਾਈ ਹੋਈ ਸੀ, ਤੇ ਫਿਰ ਮੈਂ ਸੋਚਦੀ ਵੀ ਸੀਗੀ, ਮੈਂ ਕਿਹਾ ਨਾਲ ਮੂੰਗਫਲੀ ਹੋਵੇ, ਖਾਣ ਦਾ ਨਜ਼ਾਰਾ ਹਨਾ, ਨਾਲ ਗੱਚਕ।
ਹੂੰ ਹੂੰ ਆ ਫਿਰ ਤੁਸੀਂ ਦਫ਼ਤਰ ਮੂੰਗਫਲੀ ਲੈ ਕੇ ਆਏ ਹੋ?
ਨਹੀਂ, ਨਹੀਂ ਲੱਗੀ।
ਨਹੀਂ ਲੈ ਕੇ ਆਏ? ਚਲੋ ਕੋਈ ਗੱਲ ਨਹੀਂ, ਆਪਾਂ ਫਿਰ ਕਿਸੇ ਦਿਨ ਮੂੰਗਫਲੀ ਦੀ ਗੱਲ ਵੀ ਕਰਾਂਗੇ ਆਪਣੇ ਦਰਸ਼ਕਾਂ ਦੇ ਨਾਲ।
ਹਾਂ, ਮੂਹਰੇ ਲੋਹੜੀ ਆ ਰਹੀ ਆ ਤਾਂ ਉਦੋਂ ਫਿਰ ਗੱਚਕ, ਮੂੰਗਫਲੀ, ਰਿਓੜੀਆਂ ਸਭ, ਨਾਲੇ ਧੂਣੀ ਸੇਕਾਂਗੇ ਨਾਲੇ।
ਹੂੰ ਠੀਕ ਹੈ, ਠੀਕ ਹੈ। ਕਹਿੰਦੇ ਕਿ ਜਿਹੜੇ ਇਹ ਤਿਉਹਾਰ ਤਿਉਹਾਰ ਨੇ ਨਾ, ਜਿਵੇਂ ਤੁਸੀਂ ਹੁਣ ਲੋਹੜੀ ਦੀ ਗੱਲ ਕੀਤੀ, ਆਪਾਂ ਕਿਸੇ ਹੋਰ ਦਿਨ ਕਰਾਂਗੇ ਲੋਹੜੀ ਦੀ ਗੱਲ, ਪਰ ਆਪਾਂ ਗੱਲ ਅੱਜ ਕਰ ਰਹੇ ਹਾਂ ਠੰਡ ਦੀ।
ਹੂੰ ਲੋਹੜੀ ਦੀ ਗੱਲ ਵੀ।
ਤਾਂ ਠੰਡ ਦੇ ਵਿੱਚ ਨਾ ਇੱਕ ਕੀ ਹੁੰਦਾ ਹੈ ਸੁਣਿਆ ਨਾ, ਸਵੇਰੇ ਸਵੇਰੇ ਨਾ ਅਸੀਂ ਆ ਰਹੇ ਹੁੰਦੇ ਹਾਂ, ਕੁਝ ਜਿਹੜੇ ਸਾਡੇ ਵੀਰ ਨੇ ਨਾ ਡਰਾਈਵ ਕਰਦੇ ਹੁੰਦੇ ਗੱਡੀਆਂ ਦੇ ਉੱਤੇ ਜਾਂ ਬਾਈਕ ਦੇ ਉੱਤੇ, ਉਹਨਾਂ ਨੂੰ ਇੱਕ ਬੇਨਤੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਸਲੋਅ ਜਾਇਆ ਕਰੋ, ਕਿਉਂਕਿ ਧੁੰਦ ਦੇ ਵਿੱਚ ਸਾਨੂੰ ਨਹੀਂ ਦਿਖਦਾ।
ਠੰਡ ਦੀ। ਹੂੰ
ਇੱਕ ਤਾਂ ਸਾਡੇ ਹੱਥ ਠਰੇ ਹੁੰਦੇ ਨੇ, ਤੇ ਕਈ ਵਾਰ ਆਪਾਂ ਇੰਨੀ ਜ਼ਿਆਦਾ ਤੇਜ਼ ਜਾ ਰਹੇ ਹੁੰਦੇ ਕਿ ਬ੍ਰੇਕ ਵੀ ਨਹੀਂ ਲੱਗਦੀ।
ਇੱਕ ਚੀਜ਼ ਹੋਰ, ਤੇ ਜਿਹੜੀਆਂ ਆਪਾਂ ਕਹਿੰਦੇ ਨੇ ਵੀ ਲਾਈਟਾਂ ਵੀ ਫੌਗ ਲਾਈਟਸ ਜ਼ਿਆਦਾ ਲਾਉਣੀਆਂ ਵੀ ਚਾਹੀਦੀਆਂ ਨੇ, ਬਟ ਉਹ ਕਿਤੇ ਨਾ ਕਿਤੇ ਨੁਕਸਾਨ ਵੀ ਹੈਗਾ। ਚਲੋ ਇੱਕ ਪਾਸੋਂ ਤਾਂ ਆਪਾਂ ਨੂੰ ਫੌਗ ਲਾਈਟਸ ਜ਼ਿਆਦਾ ਲਾਉਣ ਦੇ ਨਾਲ ਆਪਾਂ ਨੂੰ ਦਿਖਦਾ ਵੀ ਆ, ਪਰ ਦੂਸਰੇ ਪਾਸੋਂ ਜਿਹੜੇ ਵਿਚਾਰੇ ਸਾਈਕਲਸ ਵਾਲੇ ਲੋਕ ਹੁੰਦੇ ਆ, ਜਿਨ੍ਹਾਂ ਤੇ ਕੋਈ ਲਾਈਟ ਵਗੈਰਾ ਨਹੀਂ ਲੱਗੀ ਹੁੰਦੀ, ਉਹ ਲੋਕਾਂ ਨੂੰ ਫਿਰ ਦਿਖਦਾ ਨਹੀਂ ਹੈਗਾ। ਉਹ ਲੋਕਾਂ ਦੀ ਇੱਕਦਮ ਅੱਖਾਂ ਤੇ ਹਨੇਰਾ ਹੋ ਜਾਂਦਾ, ਉਹ ਲੋਕਾਂ ਦਾ ਵੀ ਬਹੁਤ ਨੁਕਸਾਨ ਹੁੰਦਾ, ਕਿਉਂਕਿ ਹੁਣ ਬਹੁਤ ਜ਼ਿਆਦਾ ਇਦਾਂ ਦੇ ਕੇਸਿਸ ਆਉਂਦੇ ਆ ਕਿ ਜਿਹੜੇ ਲਾਈਟਨਿੰਗ ਬਹੁਤ ਜ਼ਿਆਦਾ ਆਪਾਂ ਜ਼ਿਆਦਾ ਹੀ ਮਤਲਬ ਹੋਣੀ ਚਾਹੀਦੀ ਹੈ, ਲਾਈਟਨਿੰਗ ਲਿਮਿਟ 'ਚ ਹੋਣੀ ਚਾਹੀਦੀ ਹੈ ਕਿ ਜਿਹਦੇ ਨਾਲ ਬਾਕੀ ਵਹੀਕਲਸ ਵਾਲੇ ਵੀ ਸੇਫ ਰਹਿਣ ਤੇ ਆਪਾਂ ਵੀ, ਬਟ ਇਹ ਨਹੀਂ ਹੈਗਾ ਕਿ ਆਪਾਂ ਹੀ ਇਕੱਲੇ ਸੇਫ ਰਹੀਏ ਤੇ ਬਾਕੀ ਦਾ ਨੁਕਸਾਨ ਹੋਵੇ।
ਦੇਖੋ, ਉਸ ਚੀਜ਼ ਦਾ ਕਿਤੇ ਕਿਤੇ ਸਿਆਲ ਦੇ ਵਿੱਚ ਫਾਇਦਾ ਹੁੰਦਾ, ਜਿਹੜੀਆਂ ਫੌਗ ਵਾਲੀਆਂ ਪੀਲੀਆਂ ਜਿਹੀਆਂ ਲਾਈਟਾਂ ਹੁੰਦੀਆਂ ਹਨਾ, ਕਿਉਂਕਿ ਉਹ ਨਾ ਧੁੰਦ ਕੱਟਣ ਲਈ ਹੁੰਦੀਆਂ ਨੇ ਤਾਂ ਕਿ ਦੂਰੋਂ ਆਂਦਾ ਉਹ ਦਿਖੇ।
ਹੂੰ ਫੌਗ ਹੂੰ ਹੂੰ ਬਟ ਹਾਂ, ਬਟ ਜਿਹੜਾ ਅੱਜ ਕੱਲ੍ਹ ਦਾ ਯੂਥ, ਉਹਨਾਂ ਨੇ ਕਾਫੀ ਮੋਡੀਫਿਕੇਸ਼ਨ ਕਰਾ ਕੇ ਨਾ ਲਾਈਟਨਿੰਗ ਬਹੁਤ ਜ਼ਿਆਦਾ ਓਵਰ ਜ਼ਿਆਦਾ ਹੀ ਲਗਾਈਆਂ ਹੁੰਦੀਆਂ ਨੇ।
ਉਹ ਨਾ ਜਿਹੜੀਆਂ ਲਾਈਟਾਂ ਹੁੰਦੀਆਂ ਨੇ, ਉਹ ਧੁੰਦ ਕੱਟਣ ਕਰਕੇ ਲਗਾਈਆਂ ਹੁੰਦੀਆਂ ਨੇ, ਤੇ ਉਹ ਇਸ ਕਰਕੇ ਲਗਾਉਂਦੇ ਤਾਂ ਕਿ ਨਾ ਉਹਦੇ ਵਿੱਚ ਫੌਗ ਦੇ ਵਿੱਚ ਥੋੜ੍ਹਾ ਜਿਹਾ ਫਾਇਦਾ ਹੋ ਜੇ ਤੇ ਦੂਰੋਂ ਜੇ ਕੋਈ ਆ ਰਿਹਾ ਉਹਨੂੰ ਦਿਖ ਜੇ ਕਿ ਅਸੀਂ ਆ ਰਹੇ ਹਾਂ।
ਹੂੰ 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 ਯਾ ਇੱਕ ਇੱਕ ਲਿਮਿਟ ਹੁੰਦੀ ਆ, ਬਟ ਜਿਹੜੇ ਅੱਜ ਕੱਲ੍ਹ ਦੇ ਯੂਥ ਆ, ਜਿਨ੍ਹਾਂ ਨੇ ਆਪਣੀਆਂ ਪਰਸਨਲ ਕਾਰਾਂ ਤੇ ਆਪਣੀਆਂ ਜੋ ਜੋ ਆਪਾਂ ਯੂਥ ਕਹਦੇ ਵਿਗੜਿਆ ਹੋਇਆ ਯੂਥ ਆ, ਉਹਨਾਂ ਨੇ ਬਹੁਤ ਜ਼ਿਆਦਾ ਮੋਡੀਫਿਕੇਸ਼ਨ ਕਰਾ ਕੇ ਲਗਾਈਆਂ ਹੁੰਦੀਆਂ ਨੇ, ਜਿਹੜੀਆਂ ਕਿ ਇਲੀਗਲ ਵੀ ਹੁੰਦੀਆਂ ਨੇ, ਜਿਹੜੀਆਂ ਕਿ ਮਤਲਬ ਕਾਫੀ ਜ਼ਿਆਦਾ ਨੁਕਸਾਨ ਵੀ ਕਰਦੀਆਂ, ਜਿਨ੍ਹਾਂ ਦਾ ਫਿਰ ਟ੍ਰੈਫਿਕ ਪੁਲਿਸ ਚਲਾਨ ਵੀ ਕਰ ਦਿੰਦੀ ਆ।
ਹੂੰ
ਉਹ ਵਾਲੀ ਮੈਂ ਕਹਿੰਦੀ ਹਾਂ ਕਿ ਉਹਨਾਂ ਦਾ ਯੂਜ਼ ਨਹੀਂ ਕਰਨਾ ਚਾਹੀਦਾ, ਤਾਂ ਕਿ ਉਹ ਬਾਕੀ ਵਿਚਾਰੇ ਜਿਹੜੇ ਸਾਈਕਲ ਵਾਲੇ ਹੁੰਦੇ ਆ, ਉਹਨਾਂ ਦਾ ਫਿਰ ਬਹੁਤ ਨੁਕਸਾਨ ਹੁੰਦਾ ਗਾ, ਉਹਨਾਂ ਨੂੰ ਨਹੀਂ ਦਿਖਦਾ ਹੈਗਾ।
ਬਸ ਹਾਈ ਬੀਮ ਨਾ ਰੱਖੋ ਤੁਸੀਂ, ਉਹਨੂੰ ਲੋ ਬੀਮ ਰੱਖੋ।
ਹੂੰ ਯਾ ਬਿਲਕੁਲ ਬਿਲਕੁਲ ਬਿਲਕੁਲ।
ਰਾਤ ਵੇਲੇ ਕੀ ਹੁੰਦਾ ਨਾ, ਜਿਹੜਾ ਆਪਾਂ ਇੰਨਾ ਹਾਈ ਬੀਮ ਕਰ ਦਿੰਦੇ ਹਾਂ, ਸਿੱਧਾ ਅੱਖਾਂ ਦੇ ਵਿੱਚ ਆ ਕੇ ਵੱਜਦੀ ਹੈ ਤੇ ਸਾਨੂੰ ਫਿਰ ਦਿਖਦਾ ਹੀ ਨਹੀਂ।
ਅੱਖਾਂ ਤੇ ਉਹ ਫਿਰ ਉਹ ਨਹੀਂ ਦਿਖਦਾ, ਉਹ ਵਿਚਾਰੇ ਸਾਈਕਲ ਵਾਲਿਆਂ ਨੂੰ ਵੀ ਨਹੀਂ ਕੁਝ ਦਿਖਦਾ ਹੈਗਾ, ਉਹ ਵਿਚਾਰਿਆਂ ਦਾ ਵੀ ਫਿਰ ਬਹੁਤ ਨੁਕਸਾਨ ਹੁੰਦਾ ਹੈਗਾ, ਹਨਾ।
ਹੂੰ ਤਾਂ ਫਿਰ ਐਕਸੀਡੈਂਟ ਵਾਪਰ ਜਾਂਦੇ ਨੇ। ਪਰ ਜਿਹੜੇ ਟ੍ਰੈਫਿਕ, ਤੁਸੀਂ ਧੁੰਦ ਵਿੱਚ ਜੇਕਰ ਜਾ ਰਹੇ ਹੋ, ਆਪਣੀਆਂ ਫੋਗ ਲਾਈਟਾਂ ਥੋੜ੍ਹੀਆਂ ਬਾਲ ਕੇ ਰੱਖੋ, ਲੋ ਬੀਮ ਰੱਖੋ ਤੇ ਹੇਜ਼ਰ ਲਾਈਟਾਂ ਇਹਨੂੰ ਆਪਾਂ ਕਹਿੰਦੇ ਆ।
ਵਾਪਰ ਜਾਂਦੇ ਆ। ਹੂੰ ਹੂੰ ਯਾ ਹੂੰ
ਤੇ ਗੱਡੀ ਦੇ ਵਿੱਚ ਅਗਰ ਤੁਸੀਂ ਜਾ ਰਹੇ ਹੋ, ਧੁੰਦ ਸ਼ੀਸ਼ੇ ਦੇ ਅਕਸਰ ਜੰਮ ਜਾਂਦੀ ਹੈ, ਤਾਂ ਤੁਸੀਂ ਕੀ ਕਰਨਾ ਹੈ, ਹੀਟਰ ਚਲਾ ਸਕਦੇ ਹੋ, ਸ਼ੀਸ਼ੇ ਦੇ ਉੱਤੇ ਉਹਦੀ ਹਵਾ ਮਾਰ ਸਕਦੇ ਹੋ।
ਹੀਟਰ।
ਇੱਕ ਬਟਨ ਹੁੰਦਾ ਉੱਤੇ ਪੂਰਾ ਵਿਕਲਪ ਦਿੱਤਾ ਹੁੰਦਾ, ਆਪਸ਼ਨ ਸਾਡੇ ਕੋਲ ਹੁੰਦੇ ਨੇ, ਤੇ ਉਹਦੀ ਬਿਲਕੁਲ ਤੁਸੀਂ ਭਾਵੇਂ ਲੱਤਾਂ ਤੇ ਕਰ ਲਓ, ਭਾਵੇਂ ਮੂੰਹ ਤੇ ਕਰ ਲਓ ਉਹਦੀ ਹਵਾ ਹੀਟਰ ਦੀ, ਭਾਵੇਂ ਸ਼ੀਸ਼ੇ ਤੇ ਕਰ ਲਓ, ਉਹ ਸਾਰੇ ਆਪਸ਼ਨਸ ਗੱਡੀ ਦੇ ਵਿੱਚ ਦਿੱਤੇ ਹੁੰਦੇ ਨੇ
ਹੂੰ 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 ਯਾ ਬਾਕੀ ਆਪਾਂ ਆਪਣੀ ਕਾਰ ਵਗੈਰਾ ਨੂੰ ਬਿਲਕੁਲ ਸਲੋ ਹੀ ਰੱਖਾਂਗੇ ਤਾਂ ਹੀ ਆਪਾਂ ਬਚ ਸਕਦੇ ਹਾਂ, ਕਿਉਂਕਿ ਹੁਣ ਫੌਗ ਵੀ ਅੱਗੇ ਅੱਗੇ ਬਹੁਤ ਜ਼ਿਆਦਾ ਪੈਣੀ ਆ, ਹਨਾ।
ਜੀ।
ਆਪਾਂ ਆਪਣਾ ਪਹਿਲਾਂ ਘਰ ਤੋਂ ਤੁਰ ਪਓ, ਜੇ ਆਪਾਂ ਲੇਟ ਹੁੰਨੇ ਆ ਤੇ ਆਪਾਂ ਆਪਣੇ ਕੰਮ ਤੇ ਜਾਣਾ ਆ ਤੇ ਬਟ ਪਹਿਲਾਂ ਥੋੜਾ ਟਾਈਮ ਪਹਿਲਾਂ ਆਪਾਂ ਤੁਰ ਸਕਦੇ ਹਾਂ।
ਇਹ ਗੱਲ ਤੁਸੀਂ ਬੜੀ ਸਿਆਣੀ ਕਹੀ ਕਿ ਸਾਨੂੰ ਨਾ ਘਰ ਤੋਂ ਅਗਰ ਤੁਰਨਾ ਹੈ ਤਾਂ ਬਹੁਤ ਪਹਿਲਾਂ ਤੁਰ ਪਓ, ਬਹੁਤ ਪਹਿਲਾਂ ਨਹੀਂ, ਥੋੜ੍ਹਾ ਜਿਹਾ ਪਹਿਲਾਂ ਤੁਰ ਪਓ ਕਿ ਸਾਨੂੰ ਗੱਡੀ ਪੂਰੀ ਤੇਜ਼ ਨਾ ਕਰਨੀ ਪਵੇ, ਆਪਣਾ ਵਾਹਨ ਪੂਰਾ ਤੇਜ਼ ਨਾ ਦੌੜਾਉਣਾ ਪਵੇ।
ਹੂੰ ਪਹਿਲਾਂ ਤੁਰਨਾ ਚ ਤੁਰ ਪਓ, ਤੇ ਪਹਿਲਾਂ ਤੁਰ ਪਓ, ਕਰਨੀ ਪਵੇ ਆਪਣਾ ਨੁਕਸਾਨ। ਹੂੰ
ਤੇ ਉਹਦੇ ਵਿੱਚ ਜਦੋਂ ਕਾਹਲੀ ਹੋ ਜਾਂਦੀ ਹੈ ਨਾ, ਫਿਰ ਟੋਏ ਹੁੰਦੇ ਨੇ, ਤੇ ਕਾਹਲੀ ਅੱਗੇ ਜਿਵੇਂ ਸਿਆਣਿਆਂ ਨੇ ਕਿਹਾ ਕਿ ਟੋਏ ਨੇ, ਤਾਂ ਸਾਨੂੰ ਦੁਰਘਟਨਾ ਸਾਡੇ ਨਾਲ ਵਾਪਰ ਸਕਦੀ ਹੈ।
ਤੇ ਫਿਰ ਨੁਕਸਾਨ ਯਾ ਬਿਲਕੁਲ। ਹੂੰ
ਤਾਂ ਕੋਸ਼ਿਸ਼ ਕਰੀਏ ਅਸੀਂ ਆਪਣੇ ਘਰ ਤੋਂ ਖਾਸ ਕਰਕੇ ਸਿਆਲ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਤੁਰੀਏ ਤਾਂ ਕਿ ਅਸੀਂ ਸਮੇਂ ਸਿਰ ਆਪਣੇ ਕੰਮ ਤੇ ਵੀ ਪਹੁੰਚੀਏ ਤੇ ਸਾਰਾ ਦਿਨ ਸਾਡਾ ਖੁਸ਼-ਖੁਸ਼ ਰਹੇ।
ਹੂੰ ਯਾ ਯਾ ਜੀ। ਹੂੰ ਬਾਕੀ ਆਪਾਂ ਨੂੰ healthy food ਖਾਣਾ ਚਾਹੀਦਾ, ਆਪਣੇ ਆਪ ਨੂੰ ਕਵਰ ਕਰਕੇ ਵਾਰਮ ਕੱਪੜੇ ਪਾਉਣੇ ਚਾਹੀਦੇ ਆ, ਆਪਣੇ ਆਪ ਨੂੰ ਮਾਸਕ ਨਾਲ ਕਵਰ ਕਰਨਾ ਚਾਹੀਦਾ, ਕੈਪ ਵਗੈਰਾ, ਹੈਂਡਸ 'ਚ ਗਲਵਸ ਪਾਉਣੇ ਚਾਹੀਦੇ ਆ। ਬਾਕੀ ਆਪਾਂ ਨੂੰ ਪ੍ਰੋਪਰ ਆਪਣਾ ਕਵਰ ਅਪ ਕਰਨਾ ਚਾਹੀਦਾ ਤੇ then ਉਸ ਦੇ ਨਾਲ ਆਪਾਂ ਸਰਦੀ ਤੋਂ ਬਚ ਵੀ ਸਕਦੇ ਹਾਂ ਐਂਡ healthy food ਖਾਣਾ ਚਾਹੀਦਾ ਆ।
ਤੇ ਜਿਵੇਂ ਹੁਣ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਨਾ ਛੁੱਟੀਆਂ ਹੋ ਜਾਣਗੀਆਂ, ਸਿਆਲ ਦੀਆਂ ਛੁੱਟੀਆਂ ਜਿਹਨੂੰ ਕਹਿੰਦੇ ਆ, ਕੁਝ ਦਿਨਾਂ ਨੂੰ ਹਨਾ, ਤਾਂ ਉਹਦੇ ਵਿੱਚ ਨਾ ਸਾਡੇ ਬੱਚੇ ਅਕਸਰ ਬਾਹਰ ਖੇਡਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਜੀ। ਹੂੰ।
ਤਾਂ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਕਿ ਤੁਸੀਂ ਨਾ ਆਪਣੇ ਘਰ ਦੇ ਅੰਦਰ ਹੀ ਖੇਡੋ, ਕਿਉਂਕਿ ਬਾਹਰ ਠੰਡ ਹੈ।
ਇੰਡੋਰ ਗੇਮਸ ਹੈਗੀਆਂ ਨੇ।
ਇੰਡੋਰਸ ਗੇਮ ਖੇਡ ਸਕਦੇ ਹੋ ਬੱਚੇ ਨਾਲ ਤੁਸੀਂ।
ਹੂੰ।
ਅਗਰ ਘਰ ਰਹਿੰਦੇ ਹੋ ਤਾਂ ਮਾਵਾਂ ਆਪਣੇ ਬੱਚਿਆਂ ਨਾਲ ਉਹਨਾਂ ਨੂੰ ਕੁਝ ਬਣਾ ਕੇ ਖਵਾ ਵੀ ਸਕਦੀਆਂ ਨੇ ਤੇ ਇੱਕ ਉਹਦੇ ਨਾਲ ਖੁਸ਼ ਹੋ ਜਾਂਦੇ ਨੇ, ਤੇ ਅੰਦਰ ਇੰਡੋਰਸ ਵਗੈਰਾ ਖੇ ਖੇਡਾਂ ਖੇਡ ਸਕਦੇ ਨੇ, ਉਹਨਾਂ ਨਾਲ ਗੱਲਾਂ ਕਰ ਸਕਦੇ ਨੇ।
ਹੂੰ। ਇਹ ਬਿਲਕੁਲ। ਹੂੰ। ਕਿਤੇ ਇਹ ਵੀ ਨਾ ਹੋ ਜੇ ਅੰਦਰ ਫੋਨ ਹੀ ਨਾ ਯੂਜ਼ ਕਰੀ ਜਾਣ, ਉਹ ਵੀ ਫਿਰ ਕਿਤੇ ਨਾ ਕਿਤੇ ਗਲਤ ਹੋ ਜਾਊਗਾ।
ਨਹੀਂ, ਉਹ ਕਿਤੇ ਨਾ ਕਿਤੇ ਗਲਤ ਹੈ, ਫੋਨ ਦਾ ਥੋੜ੍ਹਾ ਆਪਾਂ ਗੁਰੇਜ਼ ਕਰਨਾ।
ਹੂੰ।
ਤਾਂ ਕੋਸ਼ਿਸ਼ ਕਰੀਏ ਬੱਚਿਆਂ ਨਾਲ ਵੱਧ ਤੋਂ ਵੱਧ ਗੱਲਾਂ ਕਰੀਏ, ਉਹਨਾਂ ਨੂੰ ਗੱਲਾਂ ਕਰੀਏ।
ਹਾਂ। ਗੱਲਾਂ ਕਰੀਏ ਉਹਨਾਂ ਨੂੰ।
ਰਾਤ ਵੇਲੇ ਸਾਡੀਆਂ ਦਾਦੀਆਂ ਪਤਾ ਕੀ ਕਰਦੇ ਹੁੰਦੇ ਸੀਗੀਆਂ?
ਬੁਝਾਰਤਾਂ।
ਬੁਝਾਰਤਾਂ ਪਾਉਂਦੀਆਂ ਸੀਗੀਆਂ ਅਤੇ ਕਹਾਣੀਆਂ ਸੁਣਾਉਂਦੀਆਂ ਸੀਗੀਆਂ, ਅਸੀਂ ਫਿਰ ਬੁੱਝਦੇ ਹੁੰਦੇ ਸੀਗੇ।
ਕਹਾਣੀਆਂ ਸੁਣਾਉਂਦੀਆਂ ਸੀ।
ਰਾ ਹਾਂਜੀ, ਮੈਂ ਜ਼ਰੂਰ ਸੁਣੀਆਂ ਨੇ।
ਤੁਸੀਂ ਸੁਣੀ ਆ?
ਮੇਰੇ ਦਾਦੀ ਜੀ ਹੁਣ ਵੀ ਸਾਡੇ ਨਾਲ ਉਹ ਗੱਲਾਂ ਸਾਂਝੀਆਂ ਕਰ ਦਿੰਦੇ ਆ ਅਤੇ ਉਹ ਬੜਾ ਚੰਗਾ ਲੱਗਦਾ।
ਜੀ।
ਇੱਕ ਨਾਲ ਨਾ ਸਾਡਾ ਜਿਹੜਾ ਅਪਣੱਤ ਹੈ ਅਤੇ ਸਾਡਾ ਜਿਹੜਾ ਪਿਆਰ ਹੈ ਨਾ ਸਾਡੇ ਮਾਪਿਆਂ ਨਾਲ ਹੋਰ ਵੱਧ ਜਾਂਦਾ, ਸਾਡਾ ਰਿਲੇਸ਼ਨ ਨੇੜਤਾ ਵੱਧ ਜਾਂਦੀ ਹੈ ਅਤੇ ਸਾਡਾ ਰਿਲੇਸ਼ਨ ਹੈ ਨਾ ਹੋਰ ਮਜ਼ਬੂਤ ਹੋ ਜਾਂਦਾ।
ਉਹ ਹੋਰ ਵਾਧਾ, ਹੋਰ ਵਾਧਾ, ਨੇੜਤਾ ਵੱਧਦੀ ਆ। ਹੂੰ।
ਤਾਂ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ, ਬੱਚਿਆਂ ਨੂੰ ਚੀਜ਼ਾਂ ਦਾ ਤੁਸੀਂ ਬਣਾ ਕੇ ਖਵਾਉਣੀ ਹੈ।
ਇਹ punjab ਦਾ ਵਿਰਸਾ ਆ।
ਹਾਂਜੀ, ਬਿਲਕੁਲ, punjab ਦਾ ਵਿਰਸਾ ਹੈ ਅਤੇ ਬੜਾ ਅਮੀਰ ਵਿਰਸਾ, ਅਤੇ ਅਸੀਂ ਸਾਰੇ ਹੁਣ ਤੱਕ ਸੰਭਾਲ ਕੇ ਰੱਖਦੇ ਹਾਂ ਅਤੇ ਸੰਭਾਲਣਾ ਵੀ ਚਾਹੀਦਾ।
ਹੂੰ। ਸੰਭਾਲਣਾ ਵੀ ਚਾਹੀਦਾ।
ਸੋ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਤਾਂ ਬੱਚਿਆਂ ਨੂੰ ਅਤੇ ਖਾਸ ਕਰਕੇ ਬਜ਼ੁਰਗਾਂ ਨੂੰ ਇਹ ਠੰਡ ਤੋਂ ਜ਼ਰੂਰ ਬਚਾਉਣਾ ਚਾਹੀਦਾ, ਕਿਉਂਕਿ ਕਹਿੰਦੇ ਕਿ ਠੰਡ ਜੇਕਰ ਇੱਕ ਆਉਂਦੀ ਠੰਡ ਅਤੇ ਜਾਂਦੀ ਠੰਡ ਸਾਨੂੰ ਮਾਰ ਜਾਂਦੀ ਹੈ।
ਹੂੰ। ਮਾਰ ਮਾਰ ਜਾਂਦੀ ਆ।
ਸੋ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਅਤੇ ਠੰਡ ਦੇ ਵਿੱਚ ਪੂਰਾ ਨਜ਼ਾਰਾ ਲੈਣਾ ਇਸ ਰੁੱਤ ਦਾ, ਮਜ਼ਾ ਲੈਣਾ। ਇਹ ਕੁਦਰਤ ਨੇ ਸਾਨੂੰ ਦਿੱਤੀ ਹੈ ਠੰਡ। ਅਤੇ ਠੰਡ ਪਹਿਲਾਂ ਕਹਿੰਦੇ ਬਹੁਤ ਜ਼ਿਆਦਾ ਪੈਂਦੀ ਹੁੰਦੀ ਸੀ, ਹੁਣ ਤਾਂ ਦੇਖੋ ਠੰਡ ਇੰਨੀ ਪੈਂਦੀ ਨਹੀਂ ਹੈਗੀ, ਸਾਡੇ ਬਜ਼ੁਰਗ ਕਹਿੰਦੇ ਆ।
ਹੁਣ ਤਾਂ ਇੰਨੀ ਪੈਂਦੀ ਨਹੀਂ, ਪਹਿਲਾਂ ਤਾਂ ਬਹੁਤ ਪੈਂਦੀ ਸੀ।
ਪਰ ਜਿੰਨੀ ਵੀ ਪੈਂਦੀ ਆ ਉਹਦਾ ਪੂਰਾ ਪੂਰਾ ਨਜ਼ਾਰਾ ਲਓ, ਇੰਜੋਏ ਕਰੋ।
ਹੂੰ।
ਅਤੇ ਕਈ ਲੋਕ ਤਾਂ ਮੈਂ ਦੇਖਿਆ ਕਿ ਬਹੁਤ ਦੂਰ ਦੂਰ ਵੀ ਘੁੰਮਣ ਜਾਂਦੇ ਨੇ, ਜਿਵੇਂ ਜਿੱਥੇ ਸਨੋਫਾਲ ਵਗੈਰਾ ਹੁੰਦਾ ਹੈ ਨਾ।
ਹੂੰ। ਸਨੋਫਾਲ, ਮਨਾਲੀ ਸਨੋਫਾਲ ਸਾਰਾ ਦੇਖਣਾ ਪਸੰਦ ਕਰਦੇ ਆ।
ਹਾਂਜੀ ਹਾਂਜੀ, ਉੱਥੇ ਵੀ ਉੱਥੇ ਵੀ ਜਾਂਦੇ ਨੇ। ਪਰ ਕੋਈ ਗੱਲ ਨਹੀਂ, ਜੇ ਤੁਹਾਡੇ ਤੋਂ ਸਨੋਫਾਲ ਤੱਕ ਨਹੀਂ ਜਾਇਆ ਜਾਂਦਾ ਤਾਂ ਇੱਥੇ ਵੀ ਤੁਸੀਂ ਨਜ਼ਾਰਾ ਲੈ ਸਕਦੇ ਹੋ ਧੁੰਦ ਦਾ। ਪਰ ਧੂਣੀ ਵੀ ਸੇਕਣੀ ਆ, ਮੂੰਗਫਲੀਆਂ ਵੀ ਖਾਣੀ ਹੈ, ਮੱਕੀ ਦੀ ਰੋਟੀ ਵੀ ਖਾਣੀ ਹੈ, ਸਰ੍ਹੋਂ ਦਾ ਸਾਗ ਤਾਂ ਹੁਣ ਮੈਂ ਕਹਿੰਦਾ ਖੇਤਾਂ ਦੇ ਵਿੱਚ ਆਉਂਦਾ ਤੇ ਅਸੀਂ ਖਾਂਦੇ ਹਾਂ।
ਹੂੰ। ਹੂੰ, ਖੋਏ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਗਜਰੇਲਾ।
ਹੂੰ, ਬਿਲਕੁਲ ਜੀ, ਪੰਜੀਰੀ ਵਗੈਰਾ ਸਾਰਾ ਕੁਝ ਖਾਣਾ, ਪੂਰਾ ਨਜ਼ਾਰਾ ਲਓ। ਸੋ ਸੁਨੈਨਾ, ਕਿਸੇ ਦਿਨ ਦਰਸ਼ਕਾਂ ਨਾਲ ਹੋਰ ਗੱਲਬਾਤ ਕਰਾਂਗੇ ਕਿਸੇ ਹੋਰ ਵਿਸ਼ੇ ਦੇ ਉੱਤੇ। ਸੋ ਸਾਨੂੰ ਦੋ ਦੋਵਾਂ ਨੂੰ ਦਿਓ ਜੀ ਆਗਿਆ, ਧੰਨਵਾਦ।